ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਹੈ ਜਿਹੜਾ ਉਹ ਦੁਨੀਆ ਭਰ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਐਸਜੀਪੀਸੀ ਇਸ ਨੂੰ ਵੱਖਰੇ ਪੱਧਰ ਤੇ ਮਨਾ ਰਹੀ ਹੈ। ਪੰਜਾਬ ਸਰਕਾਰ ਨੇ ਇਸ ਨੂੰ ਵੱਖਰੇ ਪੱਧਰ ਤੇ ਮਨਾਉਣ ਦਾ ਫੈਸਲਾ ਕੀਤਾ। ਦਿੱਲੀ ਗੁਰਦੁਆਰਾ ਕਮੇਟੀ ਵੀ ਇਸ ਨੂੰ ਮਨਾ ਰਹੀ ਹੈ, ਹਾਲਾਂਕਿ ਹਰਿਆਣਾ ਕਮੇਟੀ ਵੀ ਇਸ ਨੂੰ ਮਨਾ ਰਹੀ ਹੈ। ਪਰ ਸਵਾਲ ਬਹੁਤ ਉੱਠੇ ਸਨ ਕਿ ਪੰਜਾਬ ਸਰਕਾਰ ਨੂੰ ਇਹ ਜਿਹੜਾ ਸਮਾਗਮ ਹੈ ਇਹ ਮਿਲ ਕੇ ਕਰਵਾਉਣਾ ਚਾਹੀਦਾ ਐਸਜੀਪੀਸੀ ਦੇ ਨਾਲ। ਇਹ ਐਸਜੀਪੀਸੀ ਨੇ ਅਪੀਲ ਕੀਤੀ ਸੀ। ਉਧਰ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਪੀਲ ਕੀਤੀ ਕਿ ਐਸਜੀਪੀਸੀ ਨੂੰ ਸਾਡੇ ਨਾਲ ਮਿਲ ਕੇ ਮਨਾਉਣਾ ਚਾਹੀਦਾ ਹੈ। ਸੋ ਅਜਿਹੀਆਂ ਸਥਿਤੀਆਂ ਦੇ ਵਿੱਚ ਕਿਸੇ ਨੇ ਵੀ ਕਿਸੇ ਦੇ ਨਾਲ ਮਿਲ ਕੇ ਸਮਾਗਮ ਨਹੀਂ ਕਰਵਾਇਆ। ਹਰ ਇੱਕ ਧਿਰ ਨੇ ਆਪਣੇ ਪੱਧਰ ਦੇ ਉੱਪਰ ਸਮਾਗਮ ਕਰਾਏ ਤੇ ਅੱਜ ਪੰਜਾਬ ਸਰਕਾਰ ਦੇ ਵੱਲੋਂ ਜੋ ਰਾਜ ਪੱਧਰੀ ਸਮਾਗਮ ਇਸ ਸੰਬੰਧ ਦੇ ਵਿੱਚ ਕਰਵਾਏ ਗਏ ਨੇ, ਉਸ ਦੀ ਸ਼ੁਰੂਆਤ ਦਿੱਲੀ ਤੋਂ ਕੀਤੀ ਗਈ। ਦਿੱਲੀ ਪੰਜਾਬ ਦੀ ਸਾਰੀ ਮਿਨਿਸਟਰੀ ਪਹੁੰਚੀ, ਪੰਜਾਬ ਦੀ aamadmiparty ਦੀ ਸਮੂਹ ਲੀਡਰਸ਼ਿਪ ਹੈ ਜਿਹੜੀ ਉਹ ਦਿੱਲੀ ਪਹੁੰਚੀ, ਜਿੱਥੇ ਇਹ ਸਮਾਗਮਾਂ ਦੀ ਸ਼ੁਰੂਆਤ ਕੀਤੀ ਗਈ। ਇਹ ਸਮਾਗਮ ਨੇ ਜਿਹੜੇ ਨਵੰਬਰ ਮਹੀਨੇ ਤੱਕ ਚੱਲਣੇ ਨੇ ਤੇ ਇਹਨਾਂ ਦੀ ਸਮਾਪਤੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਆ ਕੇ ਹੋਣੀ ਹੈ। ਸੋ ਇਸ ਮੌਕੇ aamadmiparty ਦੇ ਪ੍ਰਧਾਨ ਅਰੋੜਾ ਨੇ ਜੋ ਅਮਨ ਅਰੋੜਾ, ਉਹਨਾਂ ਨੇ ਸੰਬੋਧਨ ਕੀਤਾ ਮੀਡੀਆ ਨੂੰ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਦੇਖੋ, ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀਆਂ ਦੇ 350ਵੇਂ ਸ਼ਤਾਬਦੀ ਸਮਾਰੋਹ ਨੂੰ ਪੂਰੇ ਪੰਜਾਬ ਦੇ ਵਿੱਚ ਔਰ ਪੰਜਾਬ ਸਰਕਾਰ ਵੱਲੋਂ ਬੜੇ ਧੂਮਧਾਮ ਦੇ ਨਾਲ ਜਿਹੜਾ ਉਹ ਮਨਾਇਆ ਜਾ ਰਿਹਾ ਹੈ। ਅੱਜ ਉਹਦੀ ਆਰੰਭਤਾ ਦੇ ਲਈ ਅਸੀਂ ਭਾਈ ਸਤੀਦਾਸ ਜੀ, ਭਾਈ ਮਤੀਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ ਨੂੰ ਸਮਰਪਿਤ ਇੱਥੇ ਗੁਰਦੁਆਰਾ ਸੀਸਗੰਜ ਸਾਹਿਬ ਆਰੰਭਤਾ ਦੇ ਲਈ ਪੰਜਾਬ ਦੀ ਨੁਮਾਇੰਦਗੀ ਦੇ ਤੌਰ ਦੇ ਉੱਪਰ ਸਮੁੱਚੇ ਪੰਜਾਬ ਸਰਕਾਰ ਦੀ ਆਲਮੋਸਟ ਸਾਰੀ ਕੈਬਨਿਟ ਉਹ ਅੱਜ ਇੱਥੇ ਪਹੁੰਚਿਆ। ਉਹਨਾਂ ਦੀ ਉਹ ਸ਼ਹਾਦਤ ਜਿਹਨੇ ਇਨਸਾਨੀਅਤ ਨੂੰ ਜ਼ਿੰਦਾ ਰੱਖਿਆ, ਉਹਨੂੰ ਨਤਮਸਤਕ ਹੋਣ ਦੇ ਲਈ ਆਇਆ ਔਰ ਮੈਂ ਸਮਝਦਾ ਕਿ ਇਹ ਆਪਣੇ ਸਾਰਿਆਂ ਦੀ ਫਰਜ਼ ਬਣਦਾ ਹੈ, ਜਿਹਨੂੰ ਅੱਜ ਅਸੀਂ ਇੱਕ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਪੂਰਾ ਕਰਨ ਦੇ ਲਈ ਆਇਆ। ਤਕਰੀਬਨ ਇੱਕ ਮਹੀਨਾ ਇਹ ਸਮਾਗਮ ਨੇ ਜਿਹੜੇ ਉਹ ਪੰਜਾਬ ਸਰਕਾਰ ਵੱਲੋਂ ਸਮੁੱਚੇ ਪੰਜਾਬ ਤੇ ਪੰਜਾਬੀਆਂ ਨੂੰ ਨਾਲ ਲੈ ਕੇ ਉਹ ਉਲੀਕੇ ਗਏ ਨੇ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਦਰ ਪੀੜ੍ਹੀਆਂ, ਸਦੀਆਂ ਸਾਡੇ ਗੁਰੂਆਂ ਦੀਆਂ ਸ਼ਹਾਦਤਾਂ ਨੂੰ, ਉਹਨਾਂ ਨੇ ਜਿਸ ਤਰੀਕੇ ਦੇ ਨਾਲ ਇਨਸਾਨੀਅਤ ਨੂੰ ਬਚਾਈ ਰੱਖਣ ਦੇ ਲਈ, ਲੋਕਾਂ ਦੀ ਸਦਭਾਵਨਾ ਨੂੰ ਬਣਾਈ ਰੱਖਣ ਦੇ ਲਈ ਆਪਣਾ ਜਾਨਾਂ ਵਾਰੀਆਂ, ਉਹਦਾ ਇੱਕ ਸੁਨੇਹਾ ਦੇਣ ਦੀ ਛੋਟੀ ਜੀ ਕੋਸ਼ਿਸ਼ ਹੈ ਜਿਹੜੀ ਉਹ ਪੰਜਾਬ ਸਰਕਾਰ ਵੱਲੋਂ ਉਲੀਕੀ ਗਈ ਹੈ ਮਾਨਯੋਗ ਮੁੱਖ ਮੰਤਰੀ bhagwantmann ਜੀ ਦੀ ਅਗਵਾਈ ਦੇ ਵਿੱਚ। ਤੇ ਅੱਜ ਆਰੰਭਤਾ ਹੈ, ਪਹਿਲਾ ਦਿਨ ਹੈ। ਹੁਣ ਅਸੀਂ ਸਾਰੇ ਨਤਮਸਤਕ ਹੋਏ ਹਾਂ, ਅਰਦਾਸ ਕੀਤੀ ਹੈ, ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ ਔਰ ਸ਼ਾਮ ਨੂੰ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਕੀਰਤਨ ਦਰਬਾਰ ਹੈ, ਉਹ ਵੀ ਹੋ ਰਹੇ ਨੇ ਔਰ ਜਿਹਦੇ ਵਿੱਚ ਉਚੇਚੇ ਤੌਰ ਤੇ ਸ਼੍ਰੀ ਅਰਵਿੰਦ kejriwal ਜੀ, bhagwantmann ਜੀ ਔਰ ਸਮੁੱਚੀ ਕੈਬਨਿਟ ਉਹ ਸ਼ਮੂਲੀਅਤ ਕਰ ਰਹੀ ਹੈ। ਸੋ ਪ੍ਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਜਿਨ੍ਹਾਂ ਕਦਰਾਂ ਕੀਮਤਾਂ ਦੇ ਲਈ ਗੁਰੂ ਸਾਹਿਬਾਨ ਨੇ ਆਪਣੀਆਂ ਜਾਨਾਂ, ਆਪਣੇ ਸੀਸ ਵਾਰ ਦਿੱਤੇ, ਉਹਨਾਂ ਦੇ ਉਹਨਾਂ ਪਦ ਚਿੰਨ੍ਹਾਂ ਤੇ ਚੱਲਣ ਦੀ ਸਾਨੂੰ ਸਾਰਿਆਂ ਨੂੰ ਸਮੱਤ ਬਖਸ਼ਣ, ਬਲ ਬਖਸ਼ਣ। ਇਹੀ ਅਰਦਾਸਾਂ ਅਰਜ਼ੋਈਆਂ ਨੇ ਜਿਹੜੀਆਂ ਅੱਜ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਕੀਤੀਆਂ ਨੇ।
ਸਰ, ਪੰਜਾਬ ਸਰਕਾਰ ਦੇ ਵੱਲੋਂ ਸਮਾਗਮਾਂ ਤੋਂ ਬਿਨਾਂ ਹੋਰ ਕੀ ਕੀ ਪਹਿਲ ਕੀਤੀ ਜਾ ਰਹੀ ਹੈ? ਖਾਸ ਤੌਰ ਤੇ 350 ਸਾਲਾਂ ਨੂੰ ਇਹ ਮੁੱਖ ਰੱਖਦਿਆਂ ਪੰਜਾਬ ਦੇ ਵਿੱਚ ਕੀ ਕੁਝ ਹੋਰ ਪੰਜਾਬ ਸਰਕਾਰ ਜੋ ਕਿ ਯਾਦਗਾਰ ਬਣਾਵੇ, ਉਹ ਕੀ ਕਰ ਰਹੀ ਹੈ ਪੰਜਾਬ?
ਦੇਖੋ, ਤਕਰੀਬਨ ਇੱਕ ਮਹੀਨਾ ਇਹ ਪ੍ਰੋਗਰਾਮ ਨੇ ਜਿਹੜੇ ਉਹ ਚੱਲੇ ਨੇ। ਸਾਡੇ ਟੂਰਿਜ਼ਮ ਡਿਪਾਰਟਮੈਂਟ ਨੇ, ਸਾਡੇ ਜੋ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਜੀ ਬੜੇ ਡਿਟੇਲਡ ਪ੍ਰੋਗਰਾਮ ਉਲੀਕੇ ਨੇ, ਜਿਹਦੇ ਵਿੱਚ ਜਿਹੜੇ ਨਗਰ ਕੀਰਤਨ ਨੇ 20, 21, 22 ਅਗਲੇ ਮਹੀਨੇ ਨਵੰਬਰ ਦੇ ਉਹਦੇ 'ਚ ਹੋਣੇ ਨੇ। ਸਕੂਲਾਂ ਦੇ ਵਿੱਚ ਤਕਰੀਬਨ 70 ਲੱਖ ਬੱਚਿਆਂ ਨੂੰ ਗੁਰੂ ਸਾਹਿਬਾਨ ਦੀ ਜੋ ਜੀਵਨ ਸੀਗਾ ਔਰ ਕਿਸ ਤਰੀਕੇ ਨਾਲ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ, ਉਹਦੇ ਬਾਰੇ 27,000 ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪ੍ਰੇਰਿਤ ਕੀਤਾ ਜਾਊਗਾ, ਉਹਨਾਂ ਦੀ ਜ਼ਿੰਦਗੀ ਤੇ ਉਹਨਾਂ ਦੀ ਸ਼ਹਾਦਤ ਬਾਰੇ ਦੱਸਿਆ ਜਾਊਗਾ। ਸੋ ਅਸੀਂ ਆਪਣੇ ਵੱਲੋਂ ਸਿਰਫ ਇੱਕ ਛੋਟੀ ਜਿਹੀ, ਹੋਰ ਬਹੁਤ ਪ੍ਰੋਗਰਾਮ ਨੇ ਜਿਹੜੇ ਉਲੀਕੇ ਜਾ ਰਹੇ ਨੇ। ਵਰਲਡ ਓਵਰ ਜਿਹੜੇ ਸਿੱਖ ਸਕਾਲਰ ਨੇ ਉਹ ਆ ਰਹੇ ਨੇ, ਸਿੱਖ ਸ਼ਖਸੀਅਤਾਂ ਨੇ ਜਿਹੜੀਆਂ ਵਿਦਵਾਨ ਨੇ ਉਹ ਆ ਰਹੇ ਨੇ ਔਰ ਇੱਕ ਬਹੁਤ ਇਲੈਬੋਰੇਟ ਪ੍ਰੋਗਰਾਮ ਹੈ ਜਿਹੜਾ ਉਹ ਉਲੀਕਿਆ ਗਿਆ। ਸਾਡੇ ਵੱਲੋਂ ਸਿਰਫ ਔਰ ਸਿਰਫ ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਕਿ ਉਹਨਾਂ ਦੀ ਸ਼ਹਾਦਤ ਨੂੰ ਅਸੀਂ ਦਿਲੋਂ ਨਮਨ ਕਰ ਸਕੀਏ।
ਅਰੋੜਾ ਸਾਹਿਬ, ਅੱਜ ਸ਼ਾਮ ਨੂੰ ਵੀ ਜਿਹੜੇ ਕੀਰਤਨ ਦਰਬਾਰ ਰੱਖੇ ਗਏ ਨੇ, ਉਹ ਕਿਸ ਤਰੀਕੇ ਨਾਲ ਚੱਲਣਗੇ? ਅੱਜ ਸ਼ਾਮ ਦਾ ਜਿਸ ਤਰੀਕੇ ਨਾਲ ਕੀਰਤਨ ਦਰਬਾਰ ਦੇ ਪ੍ਰੋਗਰਾਮ ਰੱਖੇ ਨੇ, ਉਹ ਕਿਸ ਤਰੀਕੇ ਚੱਲਣਗੇ, ਕਿਸ ਤਰੀਕੇ ਹੋਏਗਾ ਸਾਰਾ ਕਾਰਜਕ੍ਰਮ?
ਸ਼ਾਮ ਨੂੰ 6 ਵਜੇ ਗੁਰਦੁਆਰਾ ਰਕਾਬਗੰਜ ਸਾਹਿਬ ਕੀਰਤਨ ਦਰਬਾਰ ਹੈ ਜੀ। ਸਾਨੂੰ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਉੱਥੇ ਸਾਰੇ ਸ਼ਮੂਲੀਅਤ ਕਰੋ ਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਆਪਾਂ ਨਤਮਸਤਕ ਹੋਈਏ। ਮੈਨੂੰ ਧੰਨਵਾਦ।
ਪੰਜਾਬ ਸਰਕਾਰ ਦੇ ਵੱਲੋਂ ਕਿਸ ਤਰ੍ਹਾਂ ਦੇ ਨਾਲ ਸਮਾਗਮ ਕਰਵਾਏ ਜਾ ਰਹੇ ਆ, ਪਲੀਜ਼ ਥੋੜਾ ਬਰੀਫ।
ਦੇਖੋ, ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀਆਂ ਦੇ 350ਵੇਂ ਸ਼ਤਾਬਦੀ ਸਮਾਰੋਹ ਨੂੰ ਪੂਰੇ ਪੰਜਾਬ ਦੇ ਵਿੱਚ ਔਰ ਪੰਜਾਬ ਸਰਕਾਰ ਵੱਲੋਂ ਬੜੇ ਧੂਮਧਾਮ ਦੇ ਨਾਲ ਜਿਹੜਾ ਉਹ ਮਨਾਇਆ ਜਾ ਰਿਹਾ ਹੈ। ਅੱਜ ਉਹਦੀ ਆਰੰਭਤਾ ਦੇ ਲਈ ਅਸੀਂ ਭਾਈ ਸਤੀਦਾਸ ਜੀ, ਭਾਈ ਮਤੀਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ ਨੂੰ ਸਮਰਪਿਤ ਇੱਥੇ ਗੁਰਦੁਆਰਾ ਸੀਸਗੰਜ ਸਾਹਿਬ ਆਰੰਭਤਾ ਦੇ ਲਈ ਪੰਜਾਬ ਦੀ ਨੁਮਾਇੰਦਗੀ ਦੇ ਤੌਰ ਦੇ ਉੱਪਰ ਸਮੁੱਚੇ ਪੰਜਾਬ ਸਰਕਾਰ ਦੀ ਆਲਮੋਸਟ ਸਾਰੀ ਕੈਬਨਿਟ ਉਹ ਅੱਜ ਇੱਥੇ ਪਹੁੰਚਿਆ। ਉਹਨਾਂ ਦੀ ਉਹ ਸ਼ਹਾਦਤ ਜਿਹਨੇ ਇਨਸਾਨੀਅਤ ਨੂੰ ਜ਼ਿੰਦਾ ਰੱਖਿਆ, ਉਹਨੂੰ ਨਤਮਸਤਕ ਹੋਣ ਦੇ ਲਈ ਆਇਆ ਔਰ ਮੈਂ ਸਮਝਦਾ ਕਿ ਇਹ ਆਪਣੇ ਸਾਰਿਆਂ ਦੀ ਫਰਜ਼ ਬਣਦਾ ਹੈ, ਜਿਹਨੂੰ ਅੱਜ ਅਸੀਂ ਇੱਕ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਪੂਰਾ ਕਰਨ ਦੇ ਲਈ ਆਏ ਹਾਂ। ਤਕਰੀਬਨ ਇੱਕ ਮਹੀਨਾ ਇਹ ਸਮਾਗਮ ਨੇ ਜਿਹੜੇ ਉਹ ਪੰਜਾਬ ਸਰਕਾਰ ਵੱਲੋਂ ਸਮੁੱਚੇ ਪੰਜਾਬ ਤੇ ਪੰਜਾਬੀਆਂ ਨੂੰ ਨਾਲ ਲੈ ਕੇ ਉਹ ਉਲੀਕੇ ਗਏ ਨੇ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਦਰ ਪੀੜ੍ਹੀਆਂ, ਸਦੀਆਂ ਸਾਡੇ ਗੁਰੂਆਂ ਦੀਆਂ ਸ਼ਹਾਦਤਾਂ ਨੂੰ, ਉਹਨਾਂ ਨੇ ਜਿਸ ਤਰੀਕੇ ਦੇ ਨਾਲ ਇਨਸਾਨੀਅਤ ਨੂੰ ਬਚਾਈ ਰੱਖਣ ਦੇ ਲਈ, ਲੋਕਾਂ ਦੀ ਸਦਭਾਵਨਾ ਨੂੰ ਬਣਾਈ ਰੱਖਣ ਦੇ ਲਈ ਆਪਣਾ ਜਾਨਾਂ ਵਾਰੀਆਂ, ਉਹਦਾ ਇੱਕ ਸੁਨੇਹਾ ਦੇਣ ਦੀ ਛੋਟੀ ਜਿਹੀ ਕੋਸ਼ਿਸ਼ ਹੈ ਜਿਹੜੀ ਉਹ ਪੰਜਾਬ ਸਰਕਾਰ ਵੱਲੋਂ ਉਲੀਕੀ ਗਈ ਹੈ ਮਾਨਯੋਗ ਮੁੱਖ ਮੰਤਰੀ bhagwantmann ਜੀ ਦੀ ਅਗਵਾਈ ਦੇ ਵਿੱਚ। ਤੇ ਅੱਜ ਆਰੰਭਤ ਹੈ, ਪਹਿਲਾ ਦਿਨ ਹੈ। ਹੁਣ ਅਸੀਂ ਸਾਰੇ ਨਤਮਸਤਕ ਹੋਏ ਹਾਂ, ਅਰਦਾਸ ਕੀਤੀ ਹੈ, ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ ਔਰ ਸ਼ਾਮ ਨੂੰ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਕੀਰਤਨ ਦਰਬਾਰ ਹੈ, ਉਹ ਵੀ ਹੋ ਰਹੇ ਨੇ ਔਰ ਜਿਹਦੇ ਵਿੱਚ ਉਚੇਚੇ ਤੌਰ ਤੇ ਸ਼੍ਰੀ ਅਰਵਿੰਦ kejriwal ਜੀ, bhagwantmann ਜੀ ਔਰ ਸਮੁੱਚੀ ਕੈਬਨਿਟ ਉਹ ਸ਼ਮੂਲੀਅਤ ਕਰ ਰਹੀ ਹੈ। ਸੋ ਪ੍ਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਜਿਨ੍ਹਾਂ ਕਦਰਾਂ ਕੀਮਤਾਂ ਦੇ ਲਈ ਗੁਰੂ ਸਾਹਿਬਾਨ ਨੇ ਆਪਣੀਆਂ ਜਾਨਾਂ, ਆਪਣੇ ਸੀਸ ਵਾਰ ਦਿੱਤੇ, ਉਹਨਾਂ ਦੇ ਉਹਨਾਂ ਪਦ ਚਿੰਨ੍ਹਾਂ ਤੇ ਚੱਲਣ ਦੀ ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ਣ, ਬਲ ਬਖਸ਼ਣ। ਇਹੀ ਅਰਦਾਸਾਂ ਅਰਜ਼ੋਈਆਂ ਨੇ ਜਿਹੜੀਆਂ ਅੱਜ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਕੀਤੀਆਂ ਨੇ।
ਸਰ, ਪੰਜਾਬ ਸਰਕਾਰ ਦੇ ਵੱਲੋਂ ਸਮਾਗਮਾਂ ਤੋਂ ਬਿਨਾਂ ਹੋਰ ਕੀ ਕੀ ਪਹਿਲ ਕੀਤੀ ਜਾ ਰਹੀ ਹੈ? ਖਾਸ ਤੌਰ ਤੇ 350 ਸਾਲਾਂ ਨੂੰ ਇਹ ਮੁੱਖ ਰੱਖਦਿਆਂ ਪੰਜਾਬ ਦੇ ਵਿੱਚ ਕੀ ਕੁਝ ਹੋਰ ਪੰਜਾਬ ਸਰਕਾਰ ਜੋ ਕਿ ਯਾਦਗਾਰ ਬਣਾਉਣ ਉਹ ਕੀ ਕਰ ਰਹੀ ਹੈ ਪੰਜਾਬ?
ਦੇਖੋ, ਤਕਰੀਬਨ ਇੱਕ ਮਹੀਨਾ ਇਹ ਪ੍ਰੋਗਰਾਮ ਨੇ ਜਿਹੜੇ ਉਹ ਚੱਲੇ ਨੇ। ਸਾਡੇ ਟੂਰਿਜ਼ਮ ਡਿਪਾਰਟਮੈਂਟ ਨੇ, ਸਾਡੇ ਜੋ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਜੀ ਬੜੇ ਡਿਟੇਲਡ ਪ੍ਰੋਗਰਾਮ ਉਲੀਕੇ ਨੇ, ਜਿਹਦੇ ਵਿੱਚ ਜਿਹੜੇ ਨਗਰ ਕੀਰਤਨ ਨੇ 20, 21, 22 ਅਗਲੇ ਮਹੀਨੇ ਨਵੰਬਰ ਦੇ ਉਹਦੇ 'ਚ ਹੋਣੇ ਨੇ। ਸਕੂਲਾਂ ਦੇ ਵਿੱਚ ਤਕਰੀਬਨ 70 ਲੱਖ ਬੱਚਿਆਂ ਨੂੰ ਗੁਰੂ ਸਾਹਿਬਾਨ ਦੀ ਜੋ ਜੀਵਨ ਸੀਗਾ ਔਰ ਕਿਸ ਤਰੀਕੇ ਨਾਲ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ, ਉਹਦੇ ਬਾਰੇ 27,000 ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪ੍ਰੇਰਿਤ ਕੀਤਾ ਜਾਊਗਾ, ਉਹਨਾਂ ਦੀ ਜ਼ਿੰਦਗੀ ਤੇ ਉਹਨਾਂ ਦੀ ਸ਼ਹਾਦਤ ਬਾਰੇ ਦੱਸਿਆ ਜਾਊਗਾ। ਸੋ ਅਸੀਂ ਆਪਣੇ ਵੱਲੋਂ ਸਿਰਫ ਇੱਕ ਛੋਟੀ ਜਿਹੀ, ਹੋਰ ਬਹੁਤ ਪ੍ਰੋਗਰਾਮ ਨੇ ਜਿਹੜੇ ਉਲੀਕੇ ਜਾ ਰਹੇ ਨੇ। ਵਰਲਡ ਓਵਰ ਜਿਹੜੇ ਸਿੱਖ ਸਕਾਲਰ ਨੇ ਉਹ ਆ ਰਹੇ ਨੇ, ਸਿੱਖ ਸ਼ਖਸੀਅਤਾਂ ਨੇ ਜਿਹੜੀਆਂ ਵਿਦਵਾਨ ਨੇ ਉਹ ਆ ਰਹੇ ਨੇ ਔਰ ਇੱਕ ਬਹੁਤ ਇਲੈਬੋਰੇਟ ਪ੍ਰੋਗਰਾਮ ਹੈ ਜਿਹੜਾ ਉਹ ਉਲੀਕਿਆ ਗਿਆ। ਸਾਡੇ ਵੱਲੋਂ ਸਿਰਫ ਔਰ ਸਿਰਫ ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਕਿ ਉਹਨਾਂ ਦੀ ਸ਼ਹਾਦਤ ਨੂੰ ਅਸੀਂ ਦਿਲੋਂ ਨਮਨ ਕਰ ਸਕੀਏ।
ਅਰੋੜਾ ਸਾਹਿਬ, ਅੱਜ ਸ਼ਾਮ ਨੂੰ ਵੀ ਜਿਹੜੇ ਕੀਰਤਨ ਦਰਬਾਰ ਰੱਖੇ ਗਏ ਨੇ, ਉਹ ਕਿਸ ਤਰੀਕੇ ਨਾਲ ਚੱਲਣਗੇ? ਅੱਜ ਸ਼ਾਮ ਦਾ ਜਿਸ ਤਰੀਕੇ ਨਾਲ ਕੀਰਤਨ ਦਰਬਾਰ ਦੇ ਪ੍ਰੋਗਰਾਮ ਰੱਖੇ ਨੇ, ਉਹ ਕਿਸ ਤਰੀਕੇ ਚੱਲਣਗੇ, ਕਿਸ ਤਰੀਕੇ ਹੋਏਗਾ ਸਾਰਾ ਕਾਰਜਕ੍ਰਮ?
ਸ਼ਾਮ ਨੂੰ 6 ਵਜੇ ਗੁਰਦੁਆਰਾ ਰਕਾਬਗੰਜ ਸਾਹਿਬ ਕੀਰਤਨ ਦਰਬਾਰ ਹੈ ਜੀ। ਸਾਨੂੰ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਉੱਥੇ ਸਾਰੇ ਸ਼ਮੂਲੀਅਤ ਕਰੋ ਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਆਪਾਂ ਨਤਮਸਤਕ ਹੋਈਏ। ਮੈਨੂੰ ਧੰਨਵਾਦ।
ਸੋ ਅਮਨ ਅਰੋੜਾ ਉਹਨਾਂ ਨੇ ਅਪੀਲ ਕੀਤੀ ਹੈ ਕਿ ਇਸ ਸਮਾਗਮ ਨੂੰ ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ, ਸੰਗਤਾਂ ਵੱਧ ਤੋਂ ਵੱਧ ਨਤਮਸਤਕ ਹੋਣ, ਵੱਧ ਤੋਂ ਵੱਧ ਗੁਰੂ ਦੇ ਨਾਲ ਜੁੜਨ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਸ ਸੰਬੰਧਿਤ ਪੰਜਾਬ ਦੇ ਵਿੱਚ ਹੋਰ ਵੀ ਵੱਡੇ ਪੱਧਰ ਦੇ ਉੱਪਰ ਤੁਹਾਨੂੰ ਸਮਾਗਮ ਵੇਖਣ ਨੂੰ ਮਿਲਣਗੇ। ਵੱਖ-ਵੱਖ ਸ਼ਹਿਰਾਂ ਦੇ ਵਿੱਚ ਸਮਾਗਮ ਹੋਣਗੇ, ਪਰ ਪੰਜਾਬ ਸਰਕਾਰ ਦਾ ਜਿਹੜਾ ਰਾਜ ਪੱਧਰੀ ਸਮਾਗਮ ਹੈ ਇਸ ਸੰਬੰਧ ਦੇ ਵਿੱਚ, ਉਹ ਅਨੰਦਪੁਰ ਸਾਹਿਬ ਦੇ ਵਿੱਚ ਕਰਵਾਇਆ ਜਾਵੇਗਾ।
ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।